ਕਸਬਾ ਕਾਠਗੜ੍ਹ ਦੇ ਨਜ਼ਦੀਕ ਪਿੰਡ ਮੰਡੇਰਾਂ ਦਾ ਇੱਕ ਚੌਥੀ ਕਲਾਸ 'ਚ ਪੜ੍ਹਨ ਵਾਲਾ ਬੱਚੇ ਦੀ ਦੇਖੋ ਕਲਾ। ਅੱਜ ਕੱਲ੍ਹ ਨਹੀਂ, ਬੱਚੇ ਮੋਬਾਈਲਾਂ ਦੇ ਵਿੱਚ ਹੀ ਰੁੱਝੇ ਰਹਿੰਦੇ ਹਨ, ਪਰ ਇਹ ਚੌਥੀ ਕਲਾਸ 'ਚ ਨੋਰਵੁੱਡ ਸਕੂਲ 'ਚ ਪੜ੍ਹਨ ਵਾਲੇ ਬੱਚੇ ਦੀ ਡਰਾਇੰਗ ਦੇਖੋ। ਕਿਸੇ ਦੀ ਵੀ ਫੋਟੋ ਦੇਖ ਕੇ ਅਸੀਂ ਇਹਦੇ ਕੋਲੋਂ ਤਿਆਰ ਕਰਾ ਸਕਦੇ ਹਾਂ। ਕਾਕੇ, ਤੇਰਾ ਨਾਮ ਕੀ ਹੈ?
ਅੰਕਲ ਜੀ, ਮੇਰਾ ਨਾਮ ਬਰਿੰਦਰ ਸਿੰਘ ਹੈ।
ਕਿਹੜੇ ਸਕੂਲ ਪੜ੍ਹਦੇ ਹੋ?
ਦ ਨੋਰਵੁੱਡ ਸਕੂਲ।
ਇਹ ਜਿਹੜੀ ਡਰਾਇੰਗ ਦੇ ਹੋਰ ਕੀ ਕੀ ਬਣਾ ਲੈਂਦੇ?
ਔਰ ਜੋ ਸਾਰਾ ਕੁਛ।
ਹਰੇਕ ਦੀ ਤਸਵੀਰ ਦੇਖ ਕੇ ਕਿ ਬਿਨਾਂ ਦੇਖੇ ਤੋਂ?
ਬਿਨਾਂ ਦੇਖੇ ਵੀ ਬਣਾ ਲੈਂਦਾ, ਦੇਖ ਕੇ ਵੀ।
ਦੇਖ ਕੇ ਵੀ। ਉਮਰ ਕਿੰਨੀ ਹੈ ਤੁਹਾਡੀ?
11 ਸਾਲ।
ਕਲਾਸ ਕਿਹੜੀ ਚ ਪੜ੍ਹਦੇ ਹੋ?
ਫੋਰਥ ਪ੍ਰਾਈਵੇਟ।
ਇਹ ਦੇਖੋ, ਆਪਣੀ ਚੌਥੀ ਕਲਾਸ ਦਾ ਬੱਚਾ ਹੈ, ਨੋਰਵੁੱਡ ਸਕੂਲ ਪੜ੍ਹਦਾ। ਬੱਚੇ ਦੀ ਕਲਾ ਦੇਖੋ ਕਿੰਨੀ। ਇਹ ਤਸਵੀਰਾਂ ਬਣਾ ਰਿਹਾ ਹੈ ਹਨੂੰਮਾਨ ਜੀ ਦੀ, ਇੱਕ ਆਹ ਗੁਰੂ ਮਹਾਰਾਜ ਦੀ ਬਣਾ ਕੇ ਰੱਖੀ ਹੈ। ਫਿਰ ਤਾਂ ਸਕੂਲੇ ਡਰਾਇੰਗ 'ਚੋਂ ਤੈਨੂੰ ਨੰਬਰ ਬਹੁਤ ਆਉਂਦੇ ਹੋਣੇ?
ਹਾਂਜੀ।
ਹੈਂ? ਸਕੂਲੇ ਬਣਾਉਂਦੇ ਹੁੰਦੇ ਸੀ ਡਰਾਇੰਗ ਵਗੈਰਾ ਤੁਸੀਂ, ਹੈਂ? ਬਣਾਈਆਂ ਪਹਿਲਾਂ?
ਇਹ ਹਟ ਜਾ।
ਉਹ ਫਿਰ।